ਹਾਂਜੀ ਬੱਚੇ, ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਮੈਂ professor Balwinder Kaur from GN College of Education Patiala ਤੋਂ। ਅੱਜ ਮੈਂ ਤੁਹਾਨੂੰ pstet ਬਾਰੇ ਦੱਸਣ ਜਾ ਰਹੀ ਹਾਂ, ਜੋ ਕਿ ਬੀਐਡ ਦੇ ਵਿਦਿਆਰਥੀਆਂ ਲਈ ਹੁੰਦਾ pstet second, ਔਰ ਇਹਦੀ ਜਿਹੜੀ ਪੰਜਾਬੀ ਲੈਂਗੁਏਜ ਆ, ਉਸ ਨੂੰ ਲੈਂਗੁਏਜ 1 ਦੇ ਨਾਮ ਨਾਲ ਤੁਹਾਡੇ ਪੇਪਰ ਦੇ ਵਿੱਚ ਜਾਣਿਆ ਜਾਂਦਾ ਹੈ। ਤੇ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਪੰਜਾਬੀ ਦੇ ਵਿੱਚ ਤੁਹਾਨੂੰ ਕੀ ਕੀ ਜਿਹੜਾ ਤੁਹਾਡਾ ਸਿਲੇਬਸ ਹੈ, ਉਹ ਕਿਵੇਂ ਡਿਵਾਈਡ ਹੋਊਗਾ, ਕਿੰਨੇ ਭਾਗਾਂ ਦੇ ਵਿੱਚ ਵੰਡਿਆ ਹੋਊਗਾ। ਸਭ ਤੋਂ ਪਹਿਲਾਂ ਤੁਹਾਨੂੰ ਆਊਗਾ ਵਾਰਤਕ ਪੈਰਾ। ਵਾਰਤਕ ਪੈਰੇ ਤੋਂ ਬਾਅਦ ਫਿਰ ਤੁਹਾਨੂੰ ਆਊਗੀ ਕਵਿਤਾ। ਕਵਿਤਾ ਤੋਂ ਬਾਅਦ ਤੁਹਾਨੂੰ ਫਿਰ ਆਊਗੀ ਪੈਡਾਗੋਜੀ ਔਰ ਵਿਆਕਰਨ। ਜਿਹੜੀ ਪੈਡਾਗੋਜੀ ਆ, ਇਹ ਅਲੱਗ ਪਾਰਟ ਦੇ ਵਿੱਚ ਹੈ। ਤੁਹਾਡਾ ਜਿਹੜਾ ਸਾਰਾ ਇਹ ਪੇਪਰ ਹੈ ਪੰਜਾਬੀ ਦਾ, ਇਹ ਤੁਹਾਨੂੰ ਟੂ ਪਾਰਟ ਦੇ ਵਿੱਚ ਵੰਡਿਆ ਹੋਇਆ ਹੈ। ਤੇ ਜਿਵੇਂ ਪਹਿਲਾਂ ਵਾਰਤਿਕ ਪੈਰਾ, ਵਾਰਤਿਕ ਪੈਰਾ ਦੇ ਵਿੱਚ ਤੁਹਾਨੂੰ ਕਿਤੋਂ ਵੀ ਕੋਈ ਉਹ ਪੈਰਾ ਦੇ ਸਕਦੇ ਆ, ਉਹਦੇ ਵਿੱਚ ਤੁਸੀਂ ਜਿਹੜੇ ਪ੍ਰਸ਼ਨ ਹੋਣਗੇ ਉਹ ਲੱਭਣੇ ਹੋਣਗੇ। ਪੈਰੇ ਦੇ ਵਿੱਚ ਪ੍ਰਸ਼ਨ ਨੇ ਜਿਹੜੇ ਤੁਹਾਨੂੰ ਕਿਤੋਂ ਵੀ ਪੁੱਛ ਸਕਦੇ ਆ, ਪੈਰੇ ਦੇ ਅਕੋਰਡਿੰਗ ਇਹ ਪੈਰਾ ਨਾਟਕ ਚੋਂ ਵੀ ਆ ਸਕਦਾ, ਕਿਤੋਂ ਵੀ ਆ ਸਕਦਾ। ਦੂਸਰੇ ਨੰਬਰ ਤੇ ਆਊਗੀ ਤੁਹਾਨੂੰ ਕਵਿਤਾ। ਕਵਿਤਾ ਦੇ ਵਿੱਚ ਜਿਹੜੇ ਥੋੜੇ ਪ੍ਰਸ਼ਨ ਹੁੰਦੇ ਆ, ਉਹ ਥੋੜੇ ਤੁਹਾਨੂੰ ਔਖੇ ਲੱਗਣਗੇ। ਔਖੇ ਕਿਉਂ? ਥੋੜੇ ਇੱਕ ਦੋ ਉਹਨਾਂ ਦੇ ਵਿੱਚ ਪ੍ਰੋਬਲਮ ਕੀ ਆਉਂਦੀ ਆ, ਤੁਹਾਨੂੰ ਦੋ ਪੰਕਤੀਆਂ ਦੇ ਦੇਣਗੇ। ਪੰਕਤੀਆਂ ਦੇ ਵਿੱਚ ਤੁਸੀਂ ਕਹੋ ਲਿਖ ਦਿੱਤੀਆਂ ਜਾਣਗੀਆਂ ਦੋ ਪੰਕਤੀਆਂ, ਉਹਦੇ ਵਿੱਚ ਤੁਹਾਨੂੰ ਪੁੱਛਿਆ ਜਾਊਗਾ ਕਿ ਇਹਦੇ ਵਿੱਚ ਕਿਹੜਾ ਰਸ ਵਰਤਿਆ ਗਿਆ, ਕਿਹੜਾ ਅਲੰਕਾਰ ਵਰਤਿਆ ਗਿਆ ਔਰ ਕਿਹੜਾ ਛੰਦ ਵਰਤਿਆ ਗਿਆ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਕਰਨਾ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਆਊਗੀ ਵਿਆਕਰਨ। ਵਿਆਕਰਨ ਤੇ ਇਹ ਸਾਰੇ ਟੋਟਲ ਮਿਲਾ ਕੇ ਪੈਰਾ, ਕਵਿਤਾ ਤੇ ਵਿਆਕਰਨ, ਇਹ ਟੋਟਲ ਤੁਹਾਨੂੰ 15 ਨੰਬਰ ਦੇ ਇਹਨਾਂ ਵਿੱਚੋਂ ਪੇਪਰ ਆਊਗਾ। ਉਸ ਤੋਂ ਬਾਅਦ ਤੁਹਾਨੂੰ ਆਊਗੀ ਪੈਡਾਗੋਜੀ। ਪੈਡਾਗੋਜੀ ਵੀ ਤੁਹਾਨੂੰ 15 ਨੰਬਰ ਦੀ ਆਊਗੀ। ਤਾਂ ਇਹ ਤੁਹਾਡੇ ਨੰਬਰ ਕਿੰਨੇ ਬਣ ਗਏ ਟੋਟਲ? 30। 30 ਦੇ ਵਿੱਚੋਂ ਜਿਹੜਾ ਤੁਹਾਡਾ ਵਿਆਕਰਨ ਹੈ, ਇਸ ਦੇ ਵਿੱਚੋਂ ਜੋ ਸਾਰੇ ਤਿੰਨਾਂ ਜਿਹੜੇ ਭਾਗ ਨੇ ਇਕੱਠੇ ਹੋ ਕੇ ਵਿਆਕਰਨ ਦੇ ਵਿੱਚੋਂ ਤੁਹਾਨੂੰ ਪੈਰੇ ਦੇ ਵਿੱਚ ਵੀ ਪ੍ਰਸ਼ਨ ਪੁੱਛੇ ਜਾ ਸਕਦੇ ਆ ਵਿਆਕਰਨ ਦੇ ਵਿੱਚੋਂ। ਜਿਵੇਂ ਕਿ ਸਪੋਜ਼ ਕਰੋ ਤੁਹਾਨੂੰ ਇੱਕ ਲਾਈਨ ਦੇਤੀ, ਲਾਈਨ ਦੇ ਵਿੱਚ ਜਿਵੇਂ ਰਾਮ ਕੋਈ ਵੀ ਕੰਮ ਕਰ ਰਿਹਾ ਜਾਂ ਰਾਮ ਖੇਡ ਰਿਹਾ, ਉਹਦੇ ਵਿੱਚ ਤੁਹਾਨੂੰ ਪੁੱਛ ਲੈਣਗੇ ਇਹਦੇ ਵਿੱਚ ਕਿਹੜਾ ਨਾਮ ਹੈ, ਤਾਂ ਤੁਸੀਂ ਉਸਦੇ ਆਪਦਾ ਆਨਸਰ ਦੇ ਦੋਗੇ ਕਿ ਰਾਮ। ਉਸ ਤੋਂ ਬਾਅਦ ਫਿਰ ਆਊ ਜੀ ਵਿਆਕਰਨ। ਜਿਹੜਾ ਤੁਹਾਡਾ ਵਿਆਕਰਨ ਹੈ, ਇਹ ਚਾਰ ਭਾਗਾਂ ਦੇ ਵਿੱਚ ਵੰਡਿਆ ਹੋਇਆ ਹੈ। ਜਿਵੇਂ ਕਿ ਕਿਸੇ ਵੀ ਜਿਹੜਾ ਵਿਆਕਰਨ ਦੀ ਐਗਜ਼ਾਮਪਲ ਤੁਹਾਨੂੰ ਦੇਵਾਂ, ਕਿਸੇ ਵੀ ਭਾਸ਼ਾ ਨੂੰ ਲਿਖਣ ਜਾਂ ਬੋਲਣ ਸਮੇਂ ਜੋ ਵੀ ਨਿਯਮ ਹੁੰਦੇ ਆ ਜਿਹੜੇ ਵਰਤੇ ਜਾਂਦੇ ਆ, ਤਾਂ ਉਸ ਨੂੰ ਵਿਆਕਰਨ ਕਿਹਾ ਜਾਂਦਾ ਹੈ। ਇੱਕ ਹੋਰ ਐਗਜ਼ਾਮਪਲ ਹੈ, ਜਿਵੇਂ ਵਿਆਕਰਨ ਨੂੰ ਆਪਾਂ ਕਿਸੇ ਅਨੁਸ਼ਾਸਨ ਦੇ ਵਿੱਚ, ਕਿਸੇ ਵੀ ਭਾਸ਼ਾ ਨੂੰ ਅਨੁਸ਼ਾਸਨ ਦੇ ਵਿੱਚ ਰੱਖਣ ਲਈ ਤਾਂ ਉਸ ਨੂੰ ਵਿਆਕਰਨ ਕਿਹਾ ਜਾਂਦਾ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਵਿਆਕਰਨ ਹੈ, ਇਹਨੂੰ ਅੱਗੋਂ ਚਾਰ ਭਾਗਾਂ ਦੇ ਵਿੱਚ ਆਪਾਂ ਵੰਡਾਂਗੇ। ਨੰਬਰ 1 ਧੁਨੀ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਧੁਨੀ ਬੋਧ ਦੇ ਵਿੱਚ ਕਿਹੜੇ ਕਿਹੜੇ ਜਿਹੜੇ ਤੁਹਾਡੇ ਟੌਪਿਕ ਨੇ ਉਹ ਆਉਂਦੇ ਨੇ। ਨੰਬਰ 1 ਤੇ ਆਊਗਾ ਵਰਣਮਾਲਾ। ਵਰਣਮਾਲਾ ਦੇ ਵਿੱਚ ਤੁਸੀਂ ਸਾਰਿਆਂ ਤੋਂ ਪਹਿਲਾਂ ਜਿਵੇਂ ਵਰਣਮਾਲਾ, ਵਰਣਮਾਲਾ ਕੀ ਹੁੰਦੀ ਹੈ? ਜਿਵੇਂ ਤੁਸੀਂ ਸਪੋਜ਼ ਕਰ ਲਓ ਪੰਜਾਬੀ ਭਾਸ਼ਾ ਦੀ ਜਿਹੜੀ ਲਿਪੀ ਹੈ ਉਹ ਗੁਰਮੁਖੀ ਆ, ਇਹਨੂੰ 35 ਅੱਖਰੀ ਵੀ ਆਪਾਂ ਕਹਿ ਦਾਂਗੇ।
ਉਸ ਤੋਂ ਬਾਅਦ ਜਿਵੇਂ ਕਿ ਸੱਸਾ, ਊੜਾ, ਐੜਾ, ਈੜੀ, ਇਹ ਤੁਹਾਡੇ ਤਿੰਨ ਆ ਗਏ, ਕੀ ਆ ਗਏ? ਸਵਰ। ਔਰ ਫਿਰ ਜਿਹੜੇ ਲਾਸਟ ਤੇ ਆ ਗਏ, ਸੱਸਾ ਤੋਂ ਲੈ ਕੇ ਜਿਹੜੇ ਪਿਛਲੇ ਬਾਰੇ ਸਾਰੇ ਅੱਖਰ ਬਚ ਗਏ, ਤਾਂ ਉਹ ਵਿਅੰਜਨ ਦੇ ਵਿੱਚ ਆ ਜਾਣਗੇ। ਤੇ ਜਿਵੇਂ ਤੁਸੀਂ ਵਰਣਮਾਲਾ ਨੂੰ, ਜਿਹੜਾ ਧੁਨੀ ਬੋਧ ਦਾ ਮੇਨ ਟੌਪਿਕ ਆ, ਉਹ ਹੈ ਵਰਣਮਾਲਾ। ਉਸ ਤੋਂ ਬਾਅਦ ਫਿਰ ਤੁਹਾਡਾ ਅਗਲਾ ਹੈ ਧੁਨੀਆਂ ਦੀ ਵੰਡ। ਜਿਹੜਾ ਧੁਨੀਆਂ ਦੀ ਵੰਡ ਆ, ਉਹਨੂੰ ਆਪਾਂ ਦੋ ਪ੍ਰਕਾਰ ਨਾਲ ਕਰ ਸਕਦੇ ਹੁੰਦੇ ਆ। ਨੰਬਰ 1 ਤੇ ਹੈ ਖੰਡੀ ਧੁਨੀਆਂ ਔਰ ਨੰਬਰ 2 ਤੇ ਹੈ ਅਖੰਡੀ ਧੁਨੀਆਂ। ਜਿਹੜੀਆਂ ਖੰਡੀ ਧੁਨੀਆਂ ਹੁੰਦੀਆਂ ਨੇ, ਜਿਵੇਂ ਕਿ ਖੰਡੀ ਧੁਨੀਆਂ, ਖੰਡੀ ਧੁਨੀਆਂ ਦੇ ਵਿੱਚ ਉਹ ਜਿਹੜੇ ਚੀਜ਼ਾਂ ਆਉਂਦੀਆਂ ਨੇ, ਜਿਵੇਂ ਸਵਰ ਅਤੇ ਵਿਅੰਜਨ। ਜਿਹੜੇ ਸਵਰ ਹੁੰਦੇ ਨੇ, ਜਿਵੇਂ ਊੜਾ, ਐੜਾ, ਈੜੀ, ਉਹ ਸਵਰ ਉਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਬਿਨਾਂ ਜਿਹੜੀ ਰੋਕ ਤੋਂ ਹਵਾ ਬਾਹਰੇ ਨਿਕਲੇ। ਜਿਵੇਂ ਤੁਸੀਂ ਬੋਲ ਕੇ ਦੇਖੋ, ਊੜਾ, ਐੜਾ, ਈੜੀ, ਤਾਂ ਇਹਨਾਂ ਨੂੰ ਬੋਲਣ ਸਮੇਂ ਕੋਈ ਆਪਣੇ ਮੂੰਹ ਦੇ ਵਿੱਚ, ਕੋਈ ਗਲ ਦੇ ਵਿੱਚ ਹਵਾ ਤਾਂ ਨਹੀਂ ਰੁਕਦੀ? ਨਹੀਂ ਰੁਕਦੀ। ਤੇ ਇਹਦੇ ਵਿੱਚ ਇੱਕ ਆ ਗਿਆ ਸਵਰ ਔਰ ਇੱਕ ਆ ਗਿਆ ਵਿਅੰਜਨ। ਵਿਅੰਜਨ ਉਹ ਧੁਨੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਬੋਲਣ ਸਮੇਂ ਤੁਹਾਡੇ ਫੇਫੜਿਆਂ ਦੇ ਵਿੱਚੋਂ ਹਵਾ ਜਦੋਂ ਨਿਕਲਦੀ ਆ, ਉਹ ਕਿਸੇ ਨਾ ਕਿਸੇ ਗਲ ਜਾਂ ਕਿਸੇ ਆਸੇ-ਪਾਸੇ ਬੋਲੇ। ਸਪੋਜ਼ ਕਰੋ ਤੁਸੀਂ ਬੋਲੋ ਪੱਪਾ, ਪੱਪਾ ਬੋਲਣ ਸਮੇਂ ਆਪਣੇ ਜਿਹੜੇ ਦੋਵੇਂ ਬੁੱਲ੍ਹ ਨੇ ਉਹ ਬੰਦ ਹੁੰਦੇ ਨੇ, ਤਾਂ ਕਰਕੇ ਇਹ ਵਿਅੰਜਨ ਦੇ ਵਿੱਚ ਆ ਜਾਊਗਾ। ਵਿਅੰਜਨ ਧੁਨੀਆਂ ਜਿਹੜੀਆਂ ਹੁੰਦੀਆਂ ਨੇ, ਸੱਸਾ ਤੋਂ ਜਿਹੜੇ ਪਿਛਲੀਆਂ ਸਾਰੀਆਂ ਬਚ ਜਾਂਦੇ ਤੇ ਉਹ ਵਿਅੰਜਨ ਧੁਨੀਆਂ ਦੇ ਵਿੱਚ ਆ ਜਾਣਗੀਆਂ। ਦੂਸਰੇ ਨੰਬਰ ਤੇ ਤੁਹਾਡਾ ਆਜੂ ਅਖੰਡੀ, ਅਖੰਡੀ ਧੁਨੀਆਂ, ਇਹ ਖੰਡੀ। ਅਖੰਡੀ ਧੁਨੀਆਂ ਉਹ ਹੁੰਦੀਆਂ ਨੇ ਜਿਹੜੀਆਂ ਜਿਵੇਂ ਕਿ ਜਿਨ੍ਹਾਂ ਨੂੰ ਬਿਨਾਂ ਤੋੜੇ ਮਰੋੜੇ ਤੋਂ ਲਿਖਿਆ ਜਾਂਦਾ ਏ। ਜਿਵੇਂ ਵਿਅੰਜਨ ਧੁਨੀਆਂ ਨੇ, ਇਹ ਤਾਂ ਸਵਰ ਤੇ ਵਿਅੰਜਨ ਆਪਾਂ ਤੋੜ ਲਏ, ਇਹਦੇ ਵਿੱਚ ਸਿਰਫ ਤੁਹਾਨੂੰ ਆਊਗਾ ਅਖੰਡੀ ਧੁਨੀਆਂ ਦੇ ਵਿੱਚ ਸੁਰ, ਪਿੱਚ, ਬਲ ਤੇ ਨਾਸਿਕਤਾ। ਇਹਦੇ ਵਿੱਚ ਆਊਗਾ ਨਾਸਿਕਤਾ। ਇਹਨਾਂ ਨੂੰ ਅੱਗੇ ਜਿਵੇਂ ਕਿ ਪੰਜਾਬੀ ਭਾਸ਼ਾ ਦੇ ਵਿੱਚ ਸੁਰ, ਪਿੱਚ, ਬਲ, ਕਿਹੜੇ ਅੱਖਰ ਤੇ ਜ਼ਿਆਦਾ ਬਲ ਦੇਣਾ, ਪਿੱਚ ਕਿੱਥੇ ਕੁ ਜਾ ਰਹੀ ਆ, ਨਾਸਿਕਤਾ ਉਹ ਹੁੰਦੇ ਆ ਜਿਹੜੇ ਨੱਕ ਦੁਆਰਾ ਬੋਲੇ ਗਏ ਸ਼ਬਦ ਹੁੰਦੇ ਨੇ। ਉਸ ਤੋਂ ਬਾਅਦ ਆ ਗਿਆ ਲਗਾ ਮਾਤਰਾ। ਲਗਾ ਮਾਤਰਾ ਪੰਜਾਬੀ ਦੇ ਵਿੱਚ 10 ਹੁੰਦੀਆਂ ਨੇ, ਜਿਵੇਂ ਕਿ 10, ਜਿਹੜੀਆਂ 10 ਲਗਾ ਮਾਤਰਾ ਨੇ, ਉਹਨਾਂ ਨੂੰ ਊੜਾ, ਐੜਾ ਤੇ ਈੜੀ, ਠੀਕ ਆ। ਇਹਨਾਂ ਨੂੰ ਤੁਸੀਂ ਲਗਾ ਮਾਤਰਾ ਨੂੰ, ਇਹ ਲਗਾ ਮਾਤਰਾ ਇਹਨਾਂ ਨਾਲ ਹੀ ਜੋ ਪਿੱਛੇ ਸਿਹਾਰੀਆਂ ਬਿਹਾਰੀਆਂ ਲਾ ਕੇ, ਤਾਂ ਇਹਨਾਂ ਨਾਲ ਸਾਰੀਆਂ ਲਗਾ ਮਾਤਰਾ ਬਣ ਜਾਂਦੀਆਂ ਨੇ। ਜਿਵੇਂ ਸਪੋਜ਼ ਕਰੋ ਤੁਸੀਂ, ਜ਼ਿਆਦਾਤਰ ਤੁਸੀਂ ਯਾਦ ਰੱਖਣਾ ਹੈ 343, ਇਸ ਨੂੰ ਕਦੇ ਨਹੀਂ ਭੁੱਲਣਾ। 343, ਊੜੇ ਨਾਲ ਤਿੰਨ ਲਗਾ ਲੱਗਦੀਆਂ ਨੇ, ਆੜੇ ਨਾਲ ਚਾਰ ਔਰ ਈੜੀ ਨਾਲ ਵੀ ਤਿੰਨ।
ਇਹ ਜਿਹੜੀਆਂ ਲਗਾ ਮਾਤਰਾ ਨੇ, ਜਦੋਂ ਮੈਂ ਤੁਹਾਨੂੰ ਇਹਨਾਂ ਨੂੰ ਡਿਟੇਲ ਦੇ ਵਿੱਚ ਕਰਵਾਵਾਂਗੀ, ਜਦੋਂ ਆਪਾਂ ਸਾਰਾ ਸਿਲੇਬਸ ਸ਼ੁਰੂ ਕੀਤਾ। ਉਸ ਤੋਂ ਬਾਅਦ ਲਗਾ ਅੱਖਰ ਆ ਗਏ। ਜਿਹੜੇ ਲਗਾ ਅੱਖਰ ਨੇ, ਉਹ ਬਿੰਦੀ, ਟਿੱਪੀ, ਟਿੱਪੀ ਤੇ ਅੱਧਕ, ਇਹਨਾਂ ਤਿੰਨੇ ਅੱਖਰਾਂ ਨੂੰ ਲਗਾ ਅੱਖਰ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੇ ਆ ਗਏ ਦੁੱਤ ਅੱਖਰ। ਇਹ ਸਾਰੇ ਜਿਹੜੇ ਮੈਂ ਤੁਹਾਨੂੰ ਕਰਾ ਰਹੀ ਹਾਂ ਤੇ ਇਹ ਧੁਨੀ ਬੋਧ ਦੇ ਵਿੱਚ ਆ ਰਹੇ ਨੇ। ਦੁੱਤ ਅੱਖਰਾਂ ਦੇ ਵਿੱਚ ਹਾਹਾ, ਰਾਰਾ ਤੇ ਵਾਵਾ। ਦੁੱਤ ਅੱਖਰ ਹਮੇਸ਼ਾ ਲਈ ਉਹ ਅੱਖਰ ਹੁੰਦੇ ਹਨ ਜਿਹੜੇ ਪੈਰ ਦੇ ਵਿੱਚ ਪਾਏ ਜਾਂਦੇ ਨੇ। ਜਿਵੇਂ ਕਿ ਤੁਸੀਂ ਸਪੋਜ਼ ਕਰੋ ਆਪਾਂ ਸਵੈ ਲਿਖਣਾ, ਸਵੈ ਤਾਂ ਐਵੇਂ ਵੀ ਲਿਖਿਆ ਜਾ ਸਕਦਾ। ਜੇ ਆਪਾਂ ਜੀਵਣੀ ਦੇ ਨਾਲ ਜੀਵਣੀ ਲਿਖ ਲਈ, ਜੀਵਣੀ ਦੇ ਨਾਲ ਆਪਾਂ ਸਵੈ ਲਾਉਣਾ ਤਾਂ ਇਹ ਐਦਾਂ ਪਏਗਾ, ਸੌਰੀ, ਇਹ ਐਦਾਂ ਪਏਗਾ। ਜਿਹੜੇ ਇਹਦੇ ਤੇ ਦੁਲਾਵਾਂ ਲਾਈਆਂ ਨੇ, ਉਹ ਵਾਵਾ ਜਿਹੜਾ ਆਪਾਂ ਪੈਰ ਦੇ ਵਿੱਚ ਪਾਇਆ, ਇਹ ਉਹਦੇ ਨਾਲ ਹੀ ਬੋਲਣਗੇ। ਇਹ ਜਿਹੜੇ ਦੁਲਾਵਾਂ, ਇਹ ਤਾਂ ਇਹ ਵਾਵੇ ਦੇ ਉੱਪਰ ਲੱਗ ਕੇ ਹੀ ਬੋਲਣਗੀਆਂ। ਉਸ ਤੋਂ ਬਾਅਦ ਫਿਰ ਆਪਣੇ ਆ ਗਏ ਸ਼ਬਦ ਬੋਧ। ਆਪਣਾ ਧੁਨੀ ਬੋਧ ਹੈ ਜੋ ਉਹ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਆਪਾਂ ਕਰਾਂਗੇ ਸ਼ਬਦ ਬੋਧ। ਸ਼ਬਦ ਬੋਧ ਦੇ ਵਿੱਚ ਕੀ ਆਉਂਦਾ? ਜਿਹੜੀ ਸ਼ਬਦਾਂ ਦੀ ਵੰਡ, ਕਹਿੰਦੇ ਸ਼ਬਦਾਂ ਦੇ ਆਪਣੇ ਭੇਦ ਕਿੰਨੇ ਕਿੰਨੇ ਹੁੰਦੇ ਨੇ ਤੇ ਸ਼ਬਦਾਂ ਨੂੰ ਆਪਾਂ ਕਿੰਨੇ ਪ੍ਰਕਾਰ ਨਾਲ ਵੰਡ ਸਕਦੇ ਹਾਂ। ਜਿਹੜੇ ਆਪਣੇ ਸਿਲੇਬਸ ਦੇ ਵਿੱਚ ਨੇ ਸ਼ਬਦਾਂ ਦੇ ਭੇਦ 8 ਹੋਣਗੇ। 8 ਜੋ ਕਿ ਨਾਮ, ਪੜਨਾਮ, ਕਿਰਿਆ, ਕਿਰਿਆ ਵਿਸ਼ੇਸ਼ਣ, ਯੋਜਕ, ਸੰਬੰਧਕ ਤੇ ਵਿਸਮਿਕ। ਜਿਵੇਂ ਕਿ ਨਾਮ ਹੈ, ਕਹਿੰਦੇ ਕਿਸੇ ਨਾਮ ਦੇ ਲਈ ਆਪਾਂ ਨੂੰ ਕਿਸੇ ਚੀਜ਼ ਨੂੰ ਵਰਤਣਾ ਤਾਂ ਉਹ ਨਾਮ ਦੀ ਕੈਟਾਗਰੀ ਦੇ ਵਿੱਚ ਆ ਜਾਂਦਾ ਹੈ। ਇਹ ਜਿਹੜੇ ਨਾਮ ਹੁੰਦੇ, ਇਹ ਪੰਜ ਪ੍ਰਕਾਰ ਦੇ ਹੁੰਦੇ ਆ: ਆਮ ਨਾਮ, ਖਾਸ ਨਾਮ, ਜਾਤੀਵਾਚਕ, ਇਕੱਠਵਾਚਕ ਔਰ ਭਾਵਵਾਚਕ ਨਾਮ। ਜਿਹੜੇ ਅੱਗੋਂ ਪੜਨਾਮ ਹੁੰਦੇ ਆ, ਇਹ 6 ਤਰ੍ਹਾਂ ਦੇ ਹੁੰਦੇ ਆ। ਜਦੋਂ ਤੁਹਾਨੂੰ ਮੈਂ ਕਰਵਾਵਾਂਗੀ ਇਹ ਵਾਲੇ ਸਿਲੇਬਸ ਤਾਂ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੀ। ਪੜਨਾਮ ਆਪਣੇ 6 ਤਰ੍ਹਾਂ ਦੇ ਹੁੰਦੇ ਆ। ਕਿਰਿਆ, ਕਿਰਿਆ ਆ ਗਈ ਅੱਗੇ। ਕਹਿੰਦੇ ਕਿਰਿਆ ਉਹ ਹੁੰਦੀ ਹੈ ਜੋ ਕਿ ਜਿਸ ਦੁਆਰਾ ਕਿਸੇ ਕੰਮ ਦਾ ਹੋਣ ਦਾ ਆਪਾਂ ਨੂੰ ਪਤਾ ਲੱਗੇ। ਜਿਵੇਂ ਕਿ ਹੁਣ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ ਤਾਂ ਇਹ ਕੀ ਆ ਗਈ? ਇੱਕ ਕਿਰਿਆ ਦੇ ਰੂਪ ਵਿੱਚ ਆ ਗਿਆ। ਉਸ ਤੋਂ ਬਾਅਦ ਵਿਸ਼ੇਸ਼ਣ। ਵਿਸ਼ੇਸ਼ਣ ਕਹਿੰਦੇ ਉਹ ਚੀਜ਼, ਉਹ ਸ਼ਬਦ ਹੁੰਦਾ ਹੈ ਜੇ ਉਹ ਕਿਸੇ ਦੀ ਵਿਸ਼ੇਸ਼ਤਾ ਦੱਸੇ। ਜਿਵੇਂ ਕਿ ਇਹ ਜਿਹੜਾ ਬੋਰਡ ਹੈ, ਇਸ ਦਾ ਰੰਗ ਹਰਾ ਹੈ। ਜੋ ਹਰਾ ਹੈ ਤਾਂ ਉਹ ਇਹ ਜਿਹੜੇ ਬੋਰਡ ਦੀ ਆਪਾਂ ਨੂੰ ਵਿਸ਼ੇਸ਼ਤਾ ਦੱਸ ਰਿਹਾ ਹੈ। ਉਸ ਤੋਂ ਬਾਅਦ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਉਹ ਹੁੰਦਾ ਹੈ ਜੋ ਕਿ ਕਿਰਿਆ ਦੇ ਦੁਆਰਾ ਕਿਸੇ ਕੰਮ ਦੀ ਵਿਸ਼ੇਸ਼ਤਾ ਦੱਸੇ, ਕਿਰਿਆ ਦੇ ਦੌਰਾਨ। ਉਸ ਤੋਂ ਬਾਅਦ ਆ ਗਿਆ ਯੋਜਕ। ਯੋਜਕ ਜਿਵੇਂ ਕਿਸੇ ਚੀਜ਼ ਨੂੰ ਜੋੜਨਾ, ਜਿਵੇਂ ਕਿ ਰਾਮ ਨੇ ਰਾਮ ਨੇ ਉਹ ਸੋਟੀ ਨਾਲ ਸੱਪ ਮਾਰਿਆ, ਤਾਂ ਇਹਦੇ ਵਿੱਚ ਇਹ ਨੇ ਆ ਜਿਹੜਾ ਉਹ ਯੋਜਕ ਇਹਨਾਂ ਇੱਕ ਦੂਜੇ ਸ਼ਬਦਾਂ ਨੂੰ ਜੋੜ ਰਿਹਾ ਹੈ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਸੰਬੰਧਕ। ਸੰਬੰਧਕ ਵੀ ਉਹੀ ਹੁੰਦਾ ਜਿਵੇਂ ਦੋ ਸ਼ਬਦਾਂ ਦਾ ਸੰਬੰਧ ਦੱਸੇ। ਜਿਵੇਂ ਰਾਮ ਨੇ ਮੋਹਨ ਨੂੰ ਚਿੱਠੀ ਲਿਖੀ। ਕਿਹਨੂੰ ਲਿਖੀ? ਮੋਹਨ ਨੂੰ। ਕਿਹਦੇ ਦੁਆਰਾ ਲਿਖੀ? ਇਹਦੇ ਵਿੱਚ ਜਿਹੜਾ ਨੇ ਆ ਗਿਆ ਨਾ, ਜਿਹੜਾ ਨੇ ਆ ਗਿਆ, ਤਾਂ ਇਹ ਇਹਦਾ ਰਾਮ ਤੇ ਮੋਹਨ ਦਾ ਸੰਬੰਧ ਦੱਸ ਰਿਹਾ ਚਿੱਠੀ ਦੇ ਲਿਖਣ ਦੁਆਰਾ। ਉਸ ਤੋਂ ਬਾਅਦ ਨੰਬਰ ਤੀਜੇ ਤੇ ਆ ਗਿਆ ਆਪਣਾ ਵਾਕਬੋਧ। ਵਾਕਬੋਧ ਦੇ ਵਿੱਚ ਵਾਕਾਂ ਦੀ ਵੰਡ, ਸ਼ਬਦ ਬੋਧ ਦੇ ਵਿੱਚ ਸ਼ਬਦਾਂ ਦੀ ਵੰਡ, ਧੁਨੀ ਬੋਧ ਦੇ ਵਿੱਚ ਕਰਾਇਆ ਤੁਹਾਨੂੰ ਧੁਨੀਆਂ ਦੀ ਵੰਡ। ਫਿਰ ਇਹ ਤੋਂ ਬਾਅਦ ਵਾਕਬੋਧ ਚ ਵਾਕਾਂ ਦੀ ਵੰਡ ਆ ਗਈ। ਜਿਵੇਂ ਕਿ ਵਾਕ ਕਿੰਨੀ ਪ੍ਰਕਾਰ ਦੇ ਹੁੰਦੇ ਆ, ਤੇ ਸੌਰੀ, ਜਿਹੜੇ ਕਾਰਕ ਕਹਿੰਦੇ ਆ ਕਿੰਨੀ ਪ੍ਰਕਾਰ ਦੇ ਹੁੰਦੇ ਆ, ਇਹ ਹੁੰਦੇ ਆ 8 ਪ੍ਰਕਾਰ ਦੇ। ਤੁਹਾਡੇ ਸਿਲੇਬਸ ਦੇ ਵਿੱਚ ਤੁਹਾਨੂੰ ਕਰਵਾਵਾਂਗੇ ਕਾਰਕ। ਜਿਵੇਂ ਕਿ ਆਪਾਂ ਕਹਿ ਦਈਏ ਸੁਰਿੰਦਰ ਨੇ ਮੋਹਨ ਨੂੰ ਚਿੱਠੀ ਲਿਖੀ, ਠੀਕ ਹੈ, ਲਿਖੀ। ਇਹਦੇ ਵਿੱਚ ਜਿਹੜਾ ਨੇ ਆ, ਇਹ ਸੰਬੰਧ ਦੱਸ ਰਿਹਾ, ਠੀਕ ਆ। ਆਪਾਂ ਕਾਰਕ ਦੀ ਗੱਲ ਕਰ ਰਹੇ ਹਾਂ, ਚੱਲ ਇਹ ਸੰਬੰਧ ਦੱਸ ਰਿਹਾ ਕਿਹਦਾ। ਇਹਦੇ ਵਿੱਚ ਜਿਹੜਾ ਸੁਰਿੰਦਰ ਹੈ, ਇਹ ਕਾਰਕ ਹੈ। ਕਾਰਕ ਕਿਉਂ ਆ? ਕਿ ਇਹਦੇ ਦੁਆਰਾ ਚਿੱਠੀ ਲਿਖੀ ਗਈ ਆ। ਕਿਹਨੂੰ? ਮੋਹਨ ਨੂੰ। ਤਾਂ ਕਰੇ ਇਹ ਕੀ ਆ ਗਿਆ? ਕਾਰਕ। ਉਸ ਤੋਂ ਬਾਅਦ ਫੇਰ ਵਿਸਰਾਮ ਚਿੰਨ੍ਹ। ਕਿਸੇ ਵੀ ਜਿਹੜਾ ਆਪਾਂ ਇੱਕ ਪੰਕਤੀ ਪੂਰੀ ਕਰਦੇ ਹਾਂ, ਉਸ ਨੂੰ ਥੋੜਾ ਵਿਸਰਾਮ ਦੇਣ ਲਈ ਜੋ ਆਪਾਂ ਚਿੰਨ੍ਹ ਵਰਤਦੇ ਹਾਂ, ਤਾਂ ਉਹਨਾਂ ਨੂੰ ਵਿਸਰਾਮ ਚਿੰਨ੍ਹ ਕਿਹਾ ਜਾਂਦਾ। ਵਿਸਰਾਮ ਚਿੰਨ੍ਹ ਕਿਹੜੇ ਹੋ ਗਏ? ਜਿਵੇਂ ਕਿ ਡੰਡੀ, ਕੋਮਾ ਆ ਗਿਆ, ਸੁੱਟ ਮਰੋੜੀ, ਬ੍ਰੈਕਟ ਵਗੈਰਾ, ਇਹ ਸਾਰੇ ਕਿਹਦੇ ਵਿੱਚ ਆ ਜਾਣਗੇ? ਤਾਂ ਇਹ ਆਪਣੇ ਵਿਸਰਾਮ ਚਿੰਨ੍ਹ ਦੇ ਵਿੱਚ ਆ ਜਾਂਦੇ ਆ। ਜਿਵੇਂ ਕਿ ਆਪਾਂ ਲਿਖ ਦਈਏ ਕੋਮਲ ਪੜ੍ਹ ਰਹੀ ਹੈ, ਹੈ, ਹੈ ਦੇ ਆਪਾਂ ਇੱਥੇ ਡੰਡੀ ਲਾਤੀ ਨਾ, ਆਪਾਂ ਇਹਨੂੰ ਇੱਕ ਆਪਾਂ ਵਿਸਰਾਮ ਦੇਤਾ ਜਿਹੜੀ ਇਹ ਵਾਲੀ ਲਾਈਨ ਆ। ਉਸ ਤੋਂ ਬਾਅਦ ਫਿਰ ਆ ਗਏ ਕਾਲ। ਕਹਿੰਦੇ ਕਾਲ ਕਿੰਨੀ ਪ੍ਰਕਾਰ ਦੇ ਹੁੰਦੇ ਆ? ਤਿੰਨ ਪ੍ਰਕਾਰ ਦੇ ਹੁੰਦੇ ਆ, ਉਹਨਾਂ ਕਿ ਭੂਤਕਾਲ, ਵਰਤਮਾਨ ਕਾਲ ਤੇ ਭਵਿੱਖ ਕਾਲ। ਇਹ ਆਪਾਂ ਅੱਗੇ ਡਿਟੇਲ ਦੇ ਵਿੱਚ ਪੜਾਂਗੇ। ਉਸ ਤੋਂ ਬਾਅਦ ਆ ਗਿਆ ਵਾਕ ਬੋਧ ਦੇ ਵਿੱਚ ਅੱਗੇ ਆ ਗਿਆ ਵਾਚ। ਵਾਚ ਦੇ ਵਿੱਚ ਜਿਹੜੇ ਵਾਚ ਹੁੰਦੇ ਆ, ਦੋ ਪ੍ਰਕਾਰ ਦੇ ਹੁੰਦੇ ਆ, ਕਰਤਰੀ ਵਾਚ ਅਤੇ ਕਰਮਣੀ ਵਾਚ। ਇਹ ਤੋਂ ਬਾਅਦ ਲਾਸਟ ਤੇ ਆ ਗਿਆ ਅਰਥਬੋਧ। ਕਹਿੰਦੇ ਉਹ ਕਿਹੜਾ ਜਿਹੜਾ ਵਿਆਕਰਨ ਦਾ ਉਹ ਕਿਹੜਾ ਭਾਗ ਹੈ ਜਿਸ ਦੀ ਵਿਆਖਿਆ ਨਹੀਂ ਕੀਤੀ ਜਾ ਸਕਦੀ? ਤੁਹਾਨੂੰ ਮੋਸਟਲੀ ਇਹ ਕੁਐਸਚਨ ਪੱਕਾ ਪੁੱਛਿਆ ਜਾਂਦਾ pstet ਦੇ ਵਿੱਚ, ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੇ ਵਿੱਚ। ਤਾਂ ਉਹ ਹੈ ਅਰਥਬੋਧ। ਵਿਆਕਰਨ ਦਾ ਉਹ ਭਾਗ ਜਿਸ ਦੀ ਵਿਆਖਿਆ ਨਹੀਂ ਕੀਤੀ ਜਾਂਦੀ, ਤਾਂ ਉਸ ਨੂੰ ਕਿਹਾ ਜਾਂਦਾ ਹੈ ਅਰਥਬੋਧ।
ਤੇ ਅਰਥਬੋਧ ਦੇ ਵਿੱਚ ਜੋ ਮੇਨ ਟੌਪਿਕ ਹੈ, ਉਹ ਹੈ ਸਮਾਨ ਆਰਥਿਕ। ਸਮਾਨ ਆਰਥਿਕ ਸ਼ਬਦ ਉਹ ਹੁੰਦੇ ਆ ਜੋ ਇੱਕ ਦੂਜੇ ਦੇ ਨਾਲ ਆਪਣਾ ਸੰਬੰਧ ਦਰਸਾਉਣ। ਜਿਵੇਂ ਆਪਾਂ ਸਪੋਜ਼ ਕਰੋ, ਆਪਾਂ ਕਹਿ ਦਈਏ ਉਪਮਾ। ਉਪਮਾ ਕੀ? ਉਪਮਾ ਦਾ ਆਪਾਂ ਅੱਗੇ ਕੀ ਸਮਾਨ ਆਰਥਿਕ ਹੋਰ ਬਣਾ ਲਾਂਗੇ? ਸ਼ਲਾਘਾ, ਪ੍ਰਸ਼ੰਸਾ, ਠੀਕ ਹੈ, ਇਹਨਾਂ ਨੂੰ ਆਪਾਂ ਅੱਗੇ ਹੋਰ ਬਣਾ ਲਾਂਗੇ। ਉਸ ਤੋਂ ਬਾਅਦ ਬਹੁ ਆਰਥਿਕ ਸ਼ਬਦ, ਜਿਨ੍ਹਾਂ ਸ਼ਬਦਾਂ ਦੇ ਅਰਥ ਜਿਹੜੇ ਬਹੁ ਅਰਥਾਂ ਦੇ ਵਿੱਚ ਨਿਕਲਣ, ਤਾਂ ਉਹਨਾਂ ਨੂੰ ਆਪਾਂ ਬਹੁ ਆਰਥਿਕ ਸਮਾਨ ਜੋ ਸ਼ਬਦ ਕਹਿ ਦਿੰਦੇ ਆ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਜਿਵੇਂ ਇੱਕ ਆਪਾਂ ਬੋਲ ਦਈਏ ਜਿੱਥੇ ਘੋੜਿਆਂ ਨੂੰ ਬੰਨ੍ਹਿਆ ਜਾਂਦਾ, ਉਸ ਜਗ੍ਹਾ ਨੂੰ ਕੀ ਕਿਹਾ ਜਾਂਦਾ? ਤਾਂ ਉਹਨੂੰ ਆਪਾਂ ਕਹਾਂਗੇ ਤਬੇਲਾ। ਤਾਂ ਇਸੇ ਲਈ ਉਹ ਹੈਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਫਿਰ ਜਿਹੜੇ ਵਿਰੋਧੀ ਸ਼ਬਦ ਹੁੰਦੇ ਆ, ਵਿਰੋਧੀ ਸ਼ਬਦ ਉਹ ਹੁੰਦੇ ਆ ਜਿਹੜੇ ਮਤਲਬ ਕਿ ਵੀ ਜਿਵੇਂ ਬਿਲਕੁਲ ਇੱਕ ਦੂਜੇ ਦੇ ਉਲਟ ਹੋਣ। ਜਿਵੇਂ ਆਪਾਂ ਇੱਥੇ ਲਿਖ ਦਈਏ ਦਿਨ, ਫਿਰ ਉਹਦਾ ਹੋਊਗਾ ਰਾਤ, ਕਾਲਾ ਚਿੱਟਾ, ਉੱਪਰ ਨੀਚੇ। ਤਾਂ ਇਹ ਸਾਰੇ ਆ ਗਏ ਵਿਰੋਧੀ ਸ਼ਬਦ। ਮੁਹਾਵਰੇ। ਮੁਹਾਵਰੇ ਉਹ ਹੁੰਦੇ ਆ ਕਹਿੰਦੇ ਜਿਹੜੇ ਕਿਸੇ ਦੇ ਮੂੰਹ ਦੁਆਰਾ ਉਚਾਰੇ ਜਾਣ, ਜਿਵੇਂ ਕਿ ਮੁਖ ਤੋਂ ਨਿਕਲੀ ਹੋਈ ਭਾਸ਼ਾ, ਆਪ ਮੁਹਾਰੇ ਨਿਕਲੇ ਹੋਏ ਸ਼ਬਦਾਂ ਨੂੰ ਮੁਹਾਵਰੇ ਵੀ ਕਿਹਾ ਜਾਂਦਾ ਹੈ, ਜਿਵੇਂ ਕਿ ਊਠ ਦੇ ਮੂੰਹ ਜੀਰਾ। ਠੀਕ ਹੈ, ਇਹ ਸਾਰੇ ਆ ਗਏ ਮੁਹਾਵਰਿਆਂ ਦੇ ਵਿੱਚ। ਅਖਾਣ ਕਹਿੰਦੇ ਉਹ ਹੁੰਦੀ ਹੈ ਜੋ ਖਾਸ ਜੀਵਨ ਨਾਲ ਸੰਬੰਧਿਤ ਕੋਈ ਸ਼ਬਦ ਆਪਾਂ ਵਰਤਦੇ ਹਾਂ। ਉਦੋਂ ਬਾਅਦ ਆ ਗਿਆ ਅਗੇਤਰ। ਅਗੇਤਰ ਸ਼ਬਦ ਕਿਸੇ ਮੂਲ ਧਾਤੂ ਦੇ ਕਹਿੰਦੇ ਅੱਗੇ ਜਾ ਕੇ ਜੋ ਅਗੇਤਰ ਸ਼ਬਦ ਨੂੰ ਆਪਾਂ ਲਾ ਦਈਏ, ਤਾਂ ਉਸ ਨੂੰ ਆਪਾਂ ਅਗੇਤਰ ਕਹਿ ਦਿੰਦੇ ਆ। ਜਿਵੇਂ ਕਿ ਇੱਥੇ ਆਪਾਂ ਲਿਖ ਲਈਏ ਮਾਣ, ਮਾਣ ਦੇ ਅਗਰ ਆਪਾਂ ਅੱਗੇ ਲਾ ਦਈਏ ਸਵੈ, ਸਵੈ ਮਾਣ, ਤਾਂ ਇਹ ਕੀ ਬਣ ਗਿਆ? ਇੱਕ ਆਪਣੇ ਕੋਲੇ ਸ਼ਬਦ ਬਣ ਗਿਆ। ਤਾਂ ਇਹ ਇਵੇਂ ਹੀ ਆ ਗਿਆ ਪਿਛੇਤਰ। ਕਹਿੰਦੇ ਇੱਕ ਮੂਲ ਧਾਤੂ ਦੇ ਜੋ ਸ਼ਬਦ ਨੂੰ ਪੂਰਾ ਕਰਨ ਲਈ ਪਿੱਛੇ ਲੱਗੇ ਹੋਏ ਸ਼ਬਦ ਨੂੰ ਪਿਛੇਤਰ ਕਿਹਾ ਜਾਂਦਾ ਹੈ। ਜਿਵੇਂ ਕਿ ਆਪਾਂ ਲਿਖ ਦਈਏ, ਇੱਥੇ ਆਪਾਂ ਲਿਖ ਦਈਏ ਡਰ, ਡਰ ਤੋਂ ਅੱਗੇ ਆਪਾਂ ਇੱਥੇ ਪਲੱਸ ਪੋਕ, ਇਹ ਕੀ ਬਣ ਗਿਆ? ਡਰਪੋਕ। ਠੀਕ ਹੈ, ਇਹ ਜਿਹੜਾ ਤੁਹਾਡਾ ਵਿਆਕਰਨ ਦਾ ਪਾਰਟ ਸੀਗਾ, ਇਹ ਸਾਰਾ ਕੰਪਲੀਟ ਹੋ ਗਿਆ ਆਪਣੇ ਕੋਲ। ਤੇ ਇਸ ਤੋਂ ਬਾਅਦ ਅੱਗੇ ਜਦੋਂ ਵੀ ਤੁਹਾਨੂੰ ਅੱਗੇ ਆਪਣਾ ਸਿਲੇਬਸ ਸ਼ੁਰੂ ਕਰਾਂਗੇ, ਤੇ ਮੈਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਕਰਵਾਵਾਂਗੀ। ਹੁਣ ਇੱਕ ਲਾਸਟ ਆਪਣਾ ਜੋ ਟੌਪਿਕ ਰਹਿ ਗਿਆ, ਉਹ ਹੈ ਪੈਡਾਗੋਜੀ। ਪੈਡਾਗੋਜੀ ਕੀ ਹੁੰਦਾ? ਪੈਡਾਗੋਜੀ ਦੇ ਵਿੱਚ ਕੋਈ ਡਰਨ ਦੀ ਆਪਾਂ ਨੂੰ ਜ਼ਿਆਦਾ ਲੋੜ ਨਹੀਂ ਹੁੰਦੀ, ਕੋਈ ਘਬਰਾਉਣ ਦੀ ਲੋੜ ਨਹੀਂ ਹੁੰਦੀ। ਪੈਡਾਗੋਜੀ ਉਸ ਤੇ ਡਿਪੈਂਡ ਹੁੰਦੀ ਹੈ, ਜਿਵੇਂ ਕਿ ਆਪਾਂ ਜਿੰਨੀ ਕੁ ਆਪਣੀ ਜਿਹੜੀ ਕਾਮਨ ਸੈਂਸ ਆ, ਉਹ ਡਿਵੈਲਪ ਹੋਈ ਹੁੰਦੀ ਹੈ। ਇਹਦੇ ਵਿੱਚ ਕੋਈ ਫਿਕਸ ਆਨਸਰ ਨਹੀਂ ਹੁੰਦਾ, ਸਿਰਫ ਆਪਣੀ ਇਹਦੇ ਵਿੱਚ ਸਿਰਫ ਇੱਕ ਕਾਮਨ ਜਿਹੜੀ ਸੈਂਸ ਆ, ਉਹੀ ਯੂਜ਼ ਕੀਤੀ ਜਾਂਦੀ ਹੈ ਤੇ ਉਸੇ ਨੂੰ ਹੀ ਵਰਤਿਆ ਜਾਂਦਾ ਹੈ। ਜੋ ਤੁਹਾਡਾ ਪੈਡਾਗੋਜੀ ਦਾ ਸਿਲੇਬਸ ਆ, ਇਹ ਵੀ ਤੁਹਾਨੂੰ ਪੇਪਰ ਦੇ ਵਿੱਚ 15 ਨੰਬਰ ਦਾ ਆਵੇਗਾ ਔਰ ਜੋ ਸਰਕਾਰ ਨੇ ਡਿਵਾਈਡ ਕੀਤਾ, 15 ਨੰਬਰ ਦਾ ਵਿਆਕਰਨ ਔਰ 15 ਨੰਬਰ ਦੀ ਪੈਡਾਗੋਜੀ।
ਇਹਦੇ ਵਿੱਚ ਜੋ ਪਹਿਲਾ ਟੌਪਿਕ ਹੈ, ਕਹਿੰਦੇ ਸਿੱਖਣਾ ਤੇ ਗ੍ਰਹਿਣ ਕਰਨਾ। ਜਿਹੜਾ ਸਿੱਖਣਾ ਅਤੇ ਗ੍ਰਹਿਣ ਕਰਨਾ, ਇਹ ਕਹਿੰਦੇ ਇੱਕ ਲਾਈਫ ਲੌਂਗ ਪ੍ਰੋਸੈਸ ਹੁੰਦਾ ਸਿੱਖਣਾ। ਬੱਚਾ ਆਪਣਾ ਸਿੱਖਦਾ ਰਹਿੰਦਾ ਤੇ ਸਿੱਖਦਾ ਕਿਵੇਂ ਆ? ਪਹਿਲਾਂ ਜਿਵੇਂ ਕਿ ਕੋਈ ਬੋਲ ਰਿਹਾ, ਉਹਨੂੰ ਬੋਲ ਕੇ ਦੂਸਰਾ ਸਾਹਮਣੇ ਵਾਲਾ ਸਿੱਖ ਰਿਹਾ, ਸਿੱਖ ਕੇ ਤੇ ਫਿਰ ਉਹਨੂੰ ਆਪਾਂ ਗ੍ਰਹਿਣ ਕਰ ਰਹੇ ਹਾਂ। ਸਪੋਜ਼ ਕਰੋ ਆਪਾਂ ਕੰਪਿਊਟਰ ਤੇ ਕੋਈ ਕੁਝ ਦੇਖ ਰਹੇ ਹਾਂ, ਤਾਂ ਪਹਿਲਾਂ ਆਪਾਂ ਉਹਨੂੰ ਸਿੱਖਾਂਗੇ, ਫਿਰ ਆਪਾਂ ਦੇਖਾਂਗੇ, ਫਿਰ ਉਹਨੂੰ ਆਪਾਂ ਜਿਹੜਾ ਹੈ ਗ੍ਰਹਿਣ ਕਰ ਲਾਂਗੇ। ਉਸ ਤੋਂ ਬਾਅਦ ਭਾਸ਼ਾ ਅਧਿਆਪਨ ਦੇ ਸਿਧਾਂਤ ਕੀ ਹੁੰਦੇ ਨੇ? ਜਿਹੜੇ ਕਹਿੰਦੇ ਭਾਸ਼ਾ ਉਹ ਧਾਤੂ ਦੇ ਸੰਸਕ੍ਰਿਤ ਸ਼ਬਦ ਤੋਂ ਬਣੀ ਹੈ। ਭਾਸ਼ਾ ਦਾ ਸ਼ਬਦ ਹੁੰਦਾ, ਅਰਥ ਹੁੰਦਾ ਬੋਲਣਾ। ਜਿਵੇਂ ਕਿ ਇਹ ਜਿਹੜੀ ਅੰਗਰੇਜ਼ੀ ਦੀ ਲੈਂਗੁਏਜ ਹੈ, ਉਹ ਕੀ ਆ? ਟੰਗ ਕਹਿੰਦੇ ਆ ਉਹਨੂੰ। ਔਰ ਪੰਜਾਬੀ ਦੀ ਜਿਹੜੀ ਆਪਣੀ ਭਾਸ਼ਾ ਹੈ, ਉਹ ਗੁਰਮੁਖੀ ਹੈ, ਉਹਦਾ ਜਿਹੜਾ ਭਾਸ਼ਾ ਤੋਂ ਲਿਆ ਗਿਆ। ਜਿਹੜੇ ਲਾਤਿਨ ਭਾਸ਼ਾ ਦੇ ਵਿੱਚ ਜਿਹੜੀ ਭਾਸ਼ਾ ਨੂੰ ਲਿੰਗੁਆ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਸੁਣਨਾ ਅਤੇ ਬੋਲਣਾ। ਪਹਿਲਾਂ ਆਪਾਂ ਜਿਵੇਂ ਸੁਣਨਾ, ਪਹਿਲਾਂ ਮੈਂ ਹੁਣ ਬੋਲ ਰਹੀ ਹਾਂ, ਤੁਸੀਂ ਮੈਨੂੰ ਸੁਣ ਰਹੇ ਹੋ, ਸੁਣ ਕੇ ਮਤਲਬ ਕਿ ਵੀ ਫਿਰ ਤੁਸੀਂ ਉਹਨੂੰ ਬੋਲੋਗੇ ਤੇ ਆਪਣਾ ਅਪਲਾਈ ਕਰੋਗੇ, ਤੇ ਇਹ ਹੁੰਦਾ ਸੁਣਨਾ ਅਤੇ ਬੋਲਣਾ। ਫਿਰ ਆ ਗਿਆ ਪੰਜਾਬੀ ਦਾ ਅਧਿਆਪਨ। ਪੰਜਾਬੀ ਦੇ ਅਧਿਆਪਨ ਦੇ ਵਿੱਚ ਜੇ ਮੈਂ ਤੁਹਾਨੂੰ ਇੱਕ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਹੈ, ਕਿਸੇ ਵੀ ਭਾਸ਼ਾ ਨੂੰ ਅਨੁਸ਼ਾਸਨ ਦੇ ਵਿੱਚ ਰੱਖਣਾ ਉਹ ਵਿਆਕਰਨ ਹੁੰਦਾ। ਕਹਿੰਦੇ ਕਿਸੇ ਵੀ ਭਾਸ਼ਾ ਨੂੰ ਲਿਖਣ ਜਾਂ ਬੋਲਣ ਸਮੇਂ ਜੋ ਨਿਯਮ ਵਰਤੇ ਜਾਂਦੇ ਨੇ, ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਆਕਰਨ। ਵਿਆਕਰਨ ਦੇ ਪੰਜਾਬੀ ਭਾਸ਼ਾ ਦਾ ਜਿਹੜਾ ਅਧਿਆਪਨ ਹੈ, ਉਹ ਆਪਾਂ ਤਾਂ ਹੀ ਸਿੱਖ ਸਕਾਂਗੇ ਜੇ ਆਪਾਂ ਨੂੰ ਵਿਆਕਰਨ ਚੰਗੀ ਤਰ੍ਹਾਂ ਆਉਂਦਾ ਏ। ਜਿਵੇਂ ਕਿ ਜਿਹੜੀ ਵਿਆਕਰਨ ਥੋੜਾ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦਾ। ਪਹਿਲੀ ਵਾਰ ਵਿਆਕਰਨ ਵਿਲੀਅਮ ਕੈਰੇ ਨੇ ਲਿਖਿਆ ਸੀ, ਜੋ ਕਿ ਵਿਆਕਰਨ ਦੇ ਪਿਤਾ ਮੰਨੇ ਜਾਂਦੇ ਆ। ਤਾਂ ਉਹਨਾਂ ਨੇ 1812 ਈਸਵੀ ਦੇ ਵਿੱਚ ਆਪਣੀ ਵਿਆਕਰਨ ਦੀ ਪਹਿਲੀ ਬੁੱਕ ਲਿਖੀ ਸੀ, ਜੋ ਕਿ ਇੱਕ ਅੰਗਰੇਜ਼ ਅਧਿਕਾਰੀ ਸੀਗਾ। ਉਸ ਤੋਂ ਬਾਅਦ ਫਿਰ ਜਿਹੜਾ ਵਿਆਕਰਨ ਹੈ, ਇਹ ਕਿਹੜੀ ਭਾਸ਼ਾ ਤੋਂ ਆਇਆ ਹੈ? ਸੰਸਕ੍ਰਿਤ ਭਾਸ਼ਾ ਤੋਂ ਇਹ ਲਿਆ ਗਿਆ ਹੈ। ਸੰਸਕ੍ਰਿਤ ਭਾਸ਼ਾ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਜਿਵੇਂ ਕਿ ਪਾਣਿਨੀ, ਠੀਕ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਕਰਾਵਾਂਗੀ। ਵਿਵਧ ਸ਼੍ਰੇਣੀ ਵਿੱਚ ਭਾਸ਼ਾ ਸਿੱਖਿਆ ਨਾਲ ਸੰਬੰਧਿਤ ਜੋ ਚੁਣੌਤੀਆਂ ਆਉਂਦੀਆਂ ਨੇ, ਕਠਿਨਾਈਆਂ ਆਉਂਦੀਆਂ ਨੇ, ਜਦੋਂ ਬੱਚਾ ਸਕੂਲ ਦੇ ਵਿੱਚ ਜਾਂਦਾ ਤਾਂ ਉਸ ਸਮੇਂ ਉਹਨੂੰ ਜਾਂਦੇ ਸਾਰ ਤਾਂ ਨਹੀਂ ਸਾਰਾ ਕੁਝ ਆਉਂਦਾ ਹੁੰਦਾ, ਉਹ ਥੋੜੀ ਉਹਨੂੰ ਪ੍ਰੋਬਲਮ ਆਉਂਦੀ ਆ। ਜਦੋਂ ਵੀ ਆਪਾਂ ਕੋਈ ਵੀ ਲੈਂਗੁਏਜ ਸਿੱਖਾਂਗੇ, ਆਪਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਤਾਂ ਥੋੜੀ ਆਊਗੀ ਹੀ। ਉਸ ਤੋਂ ਬਾਅਦ ਆ ਗਿਆ ਭਾਸ਼ਾ ਕੌਂਸਲ। ਭਾਸ਼ਾ ਕੌਂਸਲ ਦੇ ਵਿੱਚ ਜਿਹੜੀ ਲੈਂਗੁਏਜ ਸਕਿੱਲ ਹੈ, ਉਹ ਦੋ ਟਾਈਪ ਦੀ ਹੁੰਦੀ ਆ, ਗ੍ਰਹਿਣ ਕਰਨਾ ਤੇ ਪ੍ਰਗਟਾ ਕਰਨਾ। ਗ੍ਰਹਿਣ ਕਰਨ ਦੇ ਵਿੱਚ ਕੀ ਆਊਗਾ? ਪਹਿਲਾਂ ਤੁਸੀਂ ਸੁਣੋਗੇ ਜਾਂ ਤੁਸੀਂ ਉਹਨੂੰ ਪੜ੍ਹੋਗੇ, ਠੀਕ ਆ? ਪਹਿਲਾਂ ਤੁਸੀਂ ਸੁਣੋਗੇ, ਫਿਰ ਪੜ੍ਹੋਗੇ, ਫਿਰ ਜਿਹੜਾ ਪ੍ਰਗਟਾ ਕਰਨਾ, ਪ੍ਰਗਟਾ ਕਿਹਦੇ ਦੁਆਰਾ ਕਰੋਗੇ? ਜਾਂ ਤਾਂ ਤੁਸੀਂ ਬੋਲ ਕੇ ਕਰੋਗੇ ਜਾਂ ਫਿਰ ਤੁਸੀਂ ਲਿਖ ਕੇ ਕਰੋਗੇ। ਤਾਂ ਇਸੇ ਲਈ ਜਿਹੜੇ ਭਾਸ਼ਾ ਕੌਂਸਲ ਹੈ, ਲੈਂਗੁਏਜ ਸਕਿੱਲ ਹੈ, ਇਹ ਦੋ ਪਾਰਟ ਦੇ ਵਿੱਚ ਡਿਵਾਈਡ ਹੁੰਦੀ ਆ। ਨੰਬਰ 1 ਹੈਗਾ ਸੁਣ ਕੇ ਜਾਂ ਪੜ੍ਹ ਕੇ, ਪ੍ਰਗਟਾ ਕਰਨਾ ਬੋਲ ਕੇ ਜਾਂ ਲਿਖ ਕੇ।
ਉਹਤੋਂ ਬਾਅਦ ਸੁਣਨ ਅਤੇ ਸਮਝਣਾ, ਜਿਹੜਾ ਇੱਕ ਹੋਰ ਨਵਾਂ ਆਪਣਾ ਪੈਡਾਗੋਜੀ ਦਾ ਸੱਤਵੇਂ ਨੰਬਰ ਤੇ ਕੀ ਟੌਪਿਕ ਹੈ, ਸੁਣਨਾ ਅਤੇ ਸਮਝਣਾ। ਸੁਣਨਾ, ਪਹਿਲਾਂ ਤੁਸੀਂ ਕਿਸੇ ਵੀ ਗੱਲ ਨੂੰ ਸੁਣੋ ਤੇ ਫਿਰ ਸਮਝੋ। ਇਹ ਤਾਂ ਨਹੀਂ ਹੈਗਾ ਤੁਸੀਂ ਪਹਿਲਾਂ ਕਿਸੇ ਗੱਲ ਸੁਣਨ ਤੋਂ ਪਹਿਲਾਂ ਹੀ ਤੁਸੀਂ ਉਹਨੂੰ ਸਮਝ ਗਏ, ਇਦਾਂ ਨਹੀਂ ਹੋਊਗਾ। ਇਹੀ ਬੱਚਿਆਂ ਲਈ ਜ਼ਰੂਰੀ ਹੁੰਦਾ ਕਿ ਜਦੋਂ ਹੀ ਬੱਚੇ ਕਲਾਸ ਸਕੂਲ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਟੀਚਰ ਪੜ੍ਹਾਉਂਦਾ ਤੇ ਫਿਰ ਉਹਨੂੰ ਟੀਚਰ ਪੜ੍ਹਾਉਂਦੇ ਆ ਤੇ ਫਿਰ ਉਹ ਬੱਚਾ ਹੈ ਜਿਹੜਾ ਸੁਣਦਾ ਤੇ ਫਿਰ ਉਹ ਸਮਝਦਾ। ਦੇਖਣ ਸੁਣਨ ਸਹਾਇਕ ਸਮੱਗਰੀ, ਜਿਹੜੀ ਦੇਖਣ ਸੁਣਨ ਸਹਾਇਕ ਸਮੱਗਰੀ ਆ, ਇਹ ਦੋ ਟਾਈਪ ਦੀ ਹੋ ਸਕਦੀ ਹੈ, ਪ੍ਰੋਜੈਕਟ ਤੇ ਨਾਨ ਪ੍ਰੋਜੈਕਟ। ਪ੍ਰੋਜੈਕਟ ਦੇ ਵਿੱਚ ਉਹ ਚੀਜ਼ਾਂ ਆ ਜਾਣਗੀਆਂ ਜਿਵੇਂ ਕਿ ਇਲੈਕਟ੍ਰੋਨਿਕ ਚੀਜ਼ਾਂ ਹੁੰਦੀਆਂ ਨੇ ਲਾਈਟ ਨਾਲ ਚੱਲਣ ਵਾਲੀਆਂ, ਤੇ ਜਿਹੜਾ ਨਾਨ ਪ੍ਰੋਜੈਕਟ ਹੈ ਇਹ ਸਿੰਪਲੀ ਚੀਜ਼ਾਂ ਜਿਵੇਂ ਟੀਚਿੰਗ ਏਡ ਵਗੈਰਾ ਹੋ ਗਿਆ, ਕੋਈ ਚਾਰਟ, ਫਲੈਸ਼ ਕਾਰਡ, ਜੋ ਵਿਦਆਊਟ ਵਰਕਿੰਗ ਮਾਡਲ ਹੁੰਦਾ, ਉੱਦਾਂ ਦੀਆਂ ਚੀਜ਼ਾਂ ਆ ਜਾਣਗੀਆਂ। ਉਪਚਾਰਾਤਮਿਕ ਸਿੱਖਿਆ, ਇਹਦੇ ਵਿੱਚ ਜਿਹੜੇ ਜਦੋਂ ਹੀ ਬੱਚਾ ਸਕੂਲ ਦੇ ਵਿੱਚ ਜਾਂਦਾ ਤਾਂ ਟੀਚਰ ਨੂੰ ਚਾਹੀਦਾ ਹੁੰਦਾ ਹੈ, ਟੀਚਰ ਦੀ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਬੱਚੇ ਨੂੰ ਚੰਗੀ ਤਰ੍ਹਾਂ ਪੜ੍ਹਾਵੇ। ਜੋ ਉਸਨੂੰ ਕੁਝ ਨਹੀਂ ਸਮਝ ਆ ਰਿਹਾ ਤਾਂ ਉਹਨੂੰ ਚੰਗੀ ਤਰ੍ਹਾਂ ਸਮਝਾਵੇ। ਬੱਚੇ ਨੂੰ ਕੁੱਟਣਾ ਨਹੀਂ ਆ, ਮਾਰਨਾ ਨਹੀਂ ਆ, ਬੜੇ ਪਿਆਰ ਨਾਲ ਉਸਨੂੰ ਸਮਝਾਉਣਾ। ਸੋ ਇਹ ਸੀ ਆਪਣਾ ਪੰਜਾਬੀ ਦਾ ਸਾਰਾ ਸਿਲੇਬਸ। ਇਹ ਜਿਹੜਾ ਸਿਲੇਬਸ ਹੈ ਤੁਹਾਨੂੰ CTET ਦੇ ਵਿੱਚ ਵੀ ਜਿਹੜਾ ਲੱਗਦਾ ਹੈ, ਉਹਦੇ ਵਿੱਚ ਸਿਰਫ ਇੰਨਾ ਫਰਕ ਹੁੰਦਾ ਕਿ ਲੈਂਗੁਏਜ 1 ਔਰ ਲੈਂਗੁਏਜ 2 ਜਿਹੜੀ ਉਹ ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਆਪਣੀ ਸਿਲੈਕਟ ਕਰ ਲੈਂਦੇ ਹੋ, ਚੂਜ਼ ਕਰ ਲੈਂਦੇ ਹੋ ਤੁਸੀਂ ਆਪਣੀ। ਤਾਂ ਇਹੀ ਸਾਰਾ ਸਿਲੇਬਸ pstet 1, pstet 2 ਔਰ CTET ਦੇ ਵਿੱਚ ਵੀ ਇਹ ਵਰਤਿਆ ਜਾਂਦਾ ਹੈ। ਤਾਂ ਇਸੇ ਤਰ੍ਹਾਂ ਹੀ ਇਹ ਬਹੁਤ ਸਾਰੇ ਜੋ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਹੁੰਦੇ ਆ, ਉਹਨਾਂ ਦੇ ਵਿੱਚ ਵੀ ਇਹਨਾਂ ਦੇ ਵਿੱਚੋਂ ਹੀ ਜ਼ਿਆਦਾਤਰ ਪੰਜਾਬ ਲੈਵਲ ਦੇ ਐਗਜ਼ਾਮ ਦੇ ਵਿੱਚ ਇਹ ਵਾਲਾ ਸਿਲੇਬਸ ਮੋਸਟਲੀ ਇੰਪੋਰਟੈਂਟ ਹੁੰਦਾ ਹੈ। Thank you.